ਮਨਿੰਦਰ, ਕੀ ਕਰੀ ਜਾਂਦੀ ਆ?
ਕੁਛ ਨਹੀਂ ਬਈ, ਮੈਂ ਤਾਂ ਤਾਰ ਜਿਹੀ ਇਕੱਠੀ ਕਰਦੀ ਸੀ, ਮੈਂ ਕਿਹਾ ਜਵਾਕ ਨਾ ਹੱਥ ਲਾ ਲੈਣ।
ਮੈਂ ਨਾ ਤੇਰੇ ਨਾਲ ਗੱਲ ਕਰਨੀ।
ਮੈਂ ਨਾ ਕੋਈ ਗੱਲ ਕਰਨੀ ਨਹੀਂ ਬਈ ਤੁਹਾਡੇ ਨਾਲ।
ਪਰ ਮੈਂ ਕਰਨੀ ਹੈ ਗੱਲ ਤੇਰੇ ਨਾਲ।
ਹਾਂ, ਦੱਸੋ।
ਤੂੰ ਕੰਮੋਂ ਕੋਲੇ ਕੀ ਕਿਹਾਗਾ?
ਮੈਂ ਤਾਂ ਕੁਛ ਨਹੀਂ ਕਿਹਾ ਦੀਦੀ ਕੋਲ, ਮੈਂ ਕੀ ਕਹਿਣਾ?
ਦੇਖ, ਆਪਣੀ ਇਹੋ ਜਿਹੀ ਕੋਈ ਗੱਲਬਾਤ ਨਹੀਂ ਹਨਾ। ਮੈਂ ਤਾਂ ਤੇਰਾ ਭਲਾ ਕਰਦਾ ਸੀਗਾ, ਉਹ ਮੈਨੂੰ ਬਹੁਤ ਕੁਝ ਬੋਲੀ, ਕਹਿੰਦੀ ਹੈ ਕਿ ਕੰਮ ਵਾਲੀ ਤੇਰਾ ਕਰਕੇ ਘਰ ਛੱਡਣ ਨੂੰ ਤਿਆਰ ਆ।
ਨਹੀਂ, ਸੱਚੀ ਸਹੁੰ ਲੱਗੇ ਵੀਰੇ, ਮੈਂ ਇਹੋ ਜਿਹੀ ਗੱਲ ਕੋਈ ਵੀ ਨਹੀਂ ਕਹੀ। ਵੀ
ਉਹ ਮੇਰੀ ਗੱਲ ਸੁਣ, ਚੱਲ ਕੋਈ ਗੱਲ ਨਹੀਂ ਆ, ਮੈਨੂੰ ਨਾ ਵੀਰਾ ਨਾ ਕਿਹਾ ਕਰ ਚੰਗਾ, ਮੇਰਾ ਨਾਂ ਲੈ ਲਿਆ ਕਰ। ਤੇ ਮੈਂ ਤਾਂ ਮਨਿੰਦਰ ਤੇਰੇ ਹੀ ਭਲਾ ਸੋਚਦਾ ਸੀਗਾ ਵੀ ਆ ਮੀਂਹ ਕਣੀ ਆ ਗਿਆ ਨਾ, ਜਿੰਨਾ ਕੁ ਸਮਾਨ ਹੈਗਾ ਦੁਬਾਰਾ ਕਿੱਥੋਂ ਬਣਾਏਂਗੀ, ਸਾਰਾ ਖਰਾਬ ਹੋ ਜਾਊਗਾ। ਮੈਂ ਤਾਂ ਤੈਨੂੰ ਤਾਂ ਕਹਿੰਦਾ ਸੀ ਵੀ ਆ ਰੰਗ ਰੁੰਗ ਕਰਾ ਦਿਆਂ, ਤਾਂ ਕੋਠੇ ਤੇ ਮਿੱਟੀ ਲਵਾ ਦਿਆਂ, ਗਰਮੀ 'ਚ ਸੌਂਦੀਆਂ ਵੀ ਤੈਨੂੰ ਕੂਲਰ ਦਵਾ ਦਿਆਂ, ਪੱਖਾ ਲਵਾ ਦਿਆਂ। ਮੈਂ ਤੇਰਾ ਭਲਾ ਕਰੀ ਜਾਂਦਾ, ਤੂੰ ਮੈਨੂੰ ਹੀ ਘਰੇ ਕਲੇਸ਼ ਕਰਾਤਾ ਸਾਡਾ ਹੀ।
ਉਹ ਨਹੀਂ, ਸੱਚੀ ਮੈਂ ਇਹੋ ਜਿਹੀ ਕੋਈ ਗੱਲ ਵੀ ਨਹੀਂ ਉਹਨਾਂ ਨੂੰ ਕਹੀ, ਤੇ ਨਾਲ ਤੁਹਾਨੂੰ ਮੈਂ ਉਦੋਂ ਹੀ ਜਵਾਬ ਦਿੱਤਾ ਸੀ ਵੀ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਅਸੀਂ ਮਾਵਾਂ ਧੀਆਂ ਗਰੀਬੀ ਚੋਂ ਹੀ ਆਈਆਂ, ਸਾਨੂੰ ਪਤਾ ਵੀ ਗਰੀਬੀ ਕਿਵੇਂ ਕੱਟਣੀ ਆ, ਸਾਨੂੰ ਐਸ਼ੋ ਆਰਾਮ ਦੀ ਲੋੜ ਹੀ ਨਹੀਂ ਹੈਗੀ, ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਬਸ ਹੱਥ ਬੰਨ੍ਹਦੀ ਹਾਂ ਤੁਹਾਡੇ ਅੱਗੇ, ਤੁਸੀਂ ਮੇਰੇ ਨਾਲ ਨਾ ਹੀ ਗੱਲ ਕਰਿਆ ਕਰੋ।
ਉਹ ਮੈਨੂੰ ਪਤਾ ਹੈ ਤੈਨੂੰ ਕੀ ਕੀ ਚੀਜ਼ ਦੀ ਲੋੜ ਆ, ਤਾਂ ਹੀ ਤਾਂ ਮੈਂ ਤੇਰੇ ਨਾਲ ਆਹ ਕਰਕੇ ਦਿੰਦਾ ਤੈਨੂੰ ਸੌਦਾ ਸਾਰਾ। ਤੂੰ ਸਮਝਦੀ ਕਿਉਂ ਨਹੀਂ ਗੀ? ਉਹਦੇ ਕੋਲੇ ਨਾ ਗੱਲ ਕਰਿਆ ਕਰ, ਮੇਰੇ ਬਾਰੇ ਨਾ ਉਹਦੇ ਕੋਲੇ ਕੁਝ ਕਿਹਾ ਕਰ ਚੰਗਾ।
ਮੈਂ ਸੱਚੀ ਕੋਈ ਗੱਲ ਨਹੀਂ ਕਰਦੀ, ਤੇ ਤੁਸੀਂ ਵੀ ਮੇਰੇ ਨਾਲ ਨਾ ਹੀ ਬੋਲਿਆ ਕਰੋ। ਤੁਹਾਡਾ ਘਰੇ ਕਲੇਸ਼ ਹੁੰਦਾ ਨਾ, ਇਸ ਗੱਲ ਕਰਕੇ ਹੁੰਦਾ। ਹੁਣ ਕੱਲ ਨੂੰ ਤੁਸੀਂ ਸਾਡੀ ਗਰੀਬ ਦੀ ਰੋਟੀ ਕਿਉਂ ਖੋਹਣੇ ਹੋ? ਕੋਈ ਭੈਣ ਨੇ ਦੇਖ ਲਿਆ ਤਾਂ ਕੀ ਸੋਚਣਗੇ?
ਉਹ ਨਹੀਂ, ਕੋਈ ਨਹੀਂ ਦੇਖਦਾ। ਨਾਲੇ ਜੇ ਕੋਈ ਚੀਜ਼ ਦੀ ਜ਼ਰੂਰਤ ਹੁੰਦੀ ਆ ਨਾ, ਮੈਨੂੰ ਦੱਸ ਦਿਆ ਕਰ। ਮੈਨੂੰ ਪਤਾ ਹੀ ਆ ਆ ਕੰਮੋਂ ਦਾ ਸੁਭਾਅ ਕਿਹੋ ਜਿਹਾ, ਕੁਝ ਨਹੀਂ ਪੱਲੇ ਪਾਉਂਦੀ ਤੇਰੇ। ਤਾਂ ਹੀ ਤਾਂ ਤੈਨੂੰ ਮੈਂ ਕਹਿੰਦਾ ਸੀਗਾ ਕਿ ਮੈਂ ਬਾਹਰ ਦੀ ਬਾਹਰ ਤੇਰੀ ਮਦਦ ਕਰ ਦਿਆ ਕਰੂੰ, ਪਰ ਤੂੰ ਸਮਝਦੀ ਨਹੀਂ। ਪਤਾ ਨਹੀਂ ਕੀ ਤੇਰੇ ਦਿਮਾਗ 'ਚ ਤੂੜੀ ਭਰੀ ਵੀ ਆ।
ਨਹੀਂ ਲੋੜ ਮੈਨੂੰ ਤੁਹਾਡੀ ਮਦਦ ਦੀ।
ਚੱਲ ਚੰਗਾ, ਫੇਰ ਵੀ ਤੈਨੂੰ ਇੱਕ ਵਾਰੀ ਗੱਲ ਕਹਿਣਾ ਗਾ, ਜੇ ਲੋੜ ਹੋਵੇ ਨਾ ਦੱਸਦੀ ਮੈਨੂੰ, ਪੜਦੇ ਹੀ ਨਾ ਦੱਸਦੀ ਚੰਗਾ।
ਮੈਂ ਕੀ ਕਰਾਂ, ਆ ਗਰੀਬੀ ਵੀ ਨਾ ਕਿਸੇ ਤੇ ਆਵੇ, ਕਿਸੇ ਅੱਗੇ ਬੋਲ ਵੀ ਨਹੀਂ ਸਕਦੇ। ਜੀ ਤਾਂ ਬਥੇਰਾ ਕਰਦਾ ਕਿ ਵੱਟ ਕੇ ਚਪੇੜ ਮਾਰ, ਸ਼ਰਮ ਨਹੀਂ ਆਉਂਦੀ ਹੈ। ਐਡੀਆਂ ਸੋਹਣੀਆਂ ਦੋ ਧੀਆਂ ਨੇ, ਐਡੀ ਸੋਹਣੀ ਘਰ ਵਾਲੀ ਆ, ਫਿਰ ਵੀ ਬਾਹਰ ਨਹੀਂ ਮੂੰਹ ਮਾਰਨੋਂ ਹਟਦੇ। ਕੀ ਕਰਾਂ ਮੈਂ ਸੱਚੀ, ਜੇ ਦੀਦ ਨੇ ਦੇਖ ਲਿਆ ਕਿਸ ਦਿਨ, ਨਾਲ ਮੈਨੂੰ ਵੀ ਗਲਤ ਸਮਝੂਗੀ ਉਹ। ਦੀਦ ਨੂੰ ਦੱਸ ਨਾ ਦੇਵਾਂ, ਪਰ ਰਹਿਣ ਦੇ, ਦੀਦ ਦਾ ਕੀ ਪਤਾ ਉਲਟਾ ਮੈਨੂੰ ਹੀ ਕਹਿਣ ਲੱਗ ਜੇ।
ਕੀ ਬੋਲੀ ਜਾਂਦਾ ਸੀ ਬਾਪੂ, ਤੇਰਾ ਦਿਮਾਗ ਹੱਲ ਗਿਆ? ਅਖੇ ਦੋਨੇ ਜਣੇ ਉੱਥੇ ਵਗ ਜਾਓ, ਨਾ ਤੇਰੀ ਰੋਟੀ ਕੌਣ ਪਕਾਊਗਾ?
ਤੂੰ ਮੇਰੀ ਰੋਟੀ ਦਾ ਫਿਕਰ ਨਾ ਕਰਦੀ ਏ, ਮੈਂ ਆਪਦੀ ਰੋਟੀ ਆਪ ਪਕਾ ਲੂੰਗਾ ਤੇ ਆਪੇ ਪਸ਼ੂ ਸਾਂਭ ਲੂੰਗਾ, ਬਾਂਹ ਠੇਕੇ ਤੇ ਐ। ਤੂੰ ਸੌਖੀ ਰਹਿਣੀ ਚਾਹੀਦੀ ਐ, ਤੂੰ ਉੱਥੇ ਵਗ ਜਾ ਨਾਲ।
ਹਾਂ, ਅਖੇ ਤੂੰ ਸੌਖੀ, ਮੈਨੂੰ ਤਾਂ ਤੂੰ ਖੂਹ 'ਚ ਧੱਕਾ ਦਿੰਦਾ ਹੁਣ ਖੂਹ 'ਚ।
ਕਿਉਂ, ਇੱਥੇ ਵੀ ਲੜਦੀ ਐ, ਉੱਥੇ ਕਾਹਦਾ ਖੂਹ ਚ ਐ? ਉੱਥੇ ਤੇਰੀ ਸੱਸ ਕੋਲੇ ਹੋਊਗੀ, ਉੱਥੇ ਤੇਰਾ ਹਿੰਮ ਉਹ ਕਰੂਗੀ।
ਲੈ, ਉੱਥੇ ਤਾਂ ਉਹਦੇ ਸਾਰੇ ਪੱਖ ਦੇ ਹੋ ਜਾਣਗੇ।
ਤੇ ਸੱਸ ਤੇਰੀ ਕਿਉਂ ਨਹੀਂ ਪੱਕ ਕਰਦੀ? ਤੇਰੇ 'ਚ ਫਿਰ ਕੋਈ ਨੁਕਸ ਹੋਊਗਾ ਤਾਂ ਨਹੀਂ ਜਾਂਦੀ ਉੱਥੇ।
ਲੈ, ਅਗੇ ਬਾਪੂ ਤੇਰੇ ਨਾਲ ਬਾਪੂ ਬੋਇਆ ਏ। ਰੱਬਾ ਮੇਰਿਆ, ਆਪਦੇ ਧੀ ਪੁੱਤ ਨੂੰ ਹੀ ਭੰਡੀ ਜਾਣਾ। ਮੇਰੀ ਗੱਲ ਸੁਣ ਲੈ, ਉੱਥੇ ਤਾਂ ਉਹਨੂੰ ਜ਼ਿਆਦੇ ਖੁੱਲਾ ਮਿਲ, ਹੁਣ ਤੇਰੇ ਸਾਹਮਣੇ ਆ। ਜਦੋਂ ਇੱਥੇ ਨੀ ਮੂੰਹ ਮਾਰ ਨੂੰ ਹਟਦਾ, ਬਾਹਰ ਹਟ ਜਾਊਗਾ ਉੱਥੇ ਜਾ ਕੇ ਉਹ, ਉੱਥੇ ਜਾ ਕੇ ਤਾਂ ਖੁੱਲ ਹੋ ਜਾਊਗੀ, ਉੱਥੇ ਜਾ ਕੇ ਤਾਂ ਮੈਂ ਇਕੱਲੀ ਰਹਿ ਜੂ। ਇੱਥੇ ਤਾਂ ਤੇਥੋਂ ਵੀ ਡਰਦਾ ਗਾ।
ਤੂੰ ਕਹਿ ਮੈਨੂੰ ਖੂਹ 'ਚ ਧੱਕਾ ਦਿੰਨਾ ਗਾ।
ਉੱਥੇ ਦੀ ਮਾਂ ਤੋਂ ਡਰੂ ਫਿਰ।
ਮਾਂ ਹੁਣ ਮਾਂ ਦੇ ਸਾਹਮਣੇ ਕਿਵੇਂ ਬੋਲਦਾ ਸੀ ਮੈਨੂੰ, ਉਹ ਮਾਂ ਵੀ ਉਹਦਾ ਪੱਖ ਹੀ ਪੂਰਿਆ, ਕਹਿੰਦੀ ਤੂੰ ਨਹੀਂ ਹਟਦੀ, ਕਹਿੰਦੀ ਲੈ।
ਉਹ ਅੱਖੀ ਦੇਖ ਲੂ ਮਾਂ, ਨਾਲੇ ਤੇਰੀ ਗੱਲ ਦਾ ਸੱਚ ਆ ਜਾਊਗਾ, ਕੁਛ ਨਹੀਂ ਉਹਦਾ ਕਿਰਾਂ ਉੱਥੇ ਲਾਇਓ।
ਲੈ।
ਮਹੀਨਾ ਲਾਇਆ ਚੱਲ ਜੇ ਤੈਨੂੰ ਫਿਰ ਆਉਣਾ।
ਮੈਂ ਨਹੀਂ ਜਾਂਦੀ ਗੀ, ਠੀਕ ਹੈ ਨਾ? ਹੋਰ ਨਾ ਕੁਛ ਕਹਿੰਦੀ, ਬਸ ਇੱਥੇ ਚੁੱਪ ਰਹਿ, ਮੈਂ ਨਹੀਂ ਜਾਣਾ।
ਮੇਰੀ ਗੱਲ ਸੁਣ, ਚੱਲ ਨਹੀਂ ਜਾਣਾ ਤੈਨੂੰ ਮੈਂ ਦੱਸਦਾ ਹੈਂ, ਫਿਰ ਤੇਰਾ ਸੁਭਾਅ ਬਦਲ ਜਾਂਦਾ। ਐਂ ਤੇਰੀ ਮਾਂ ਦਾ ਸੀਗਾ ਉਹ ਸੁਭਾਅ ਤੇਰਾ ਹੋਊਗਾ ਚਿੜਚਿੜਾ, ਐਂ ਤੈਨੂੰ ਦੇਖ ਕੇ ਤੇਰੀਆਂ ਦੋਨੇ ਧੀਆਂ ਦਾ ਹੋ ਜਾਊਗਾ ਫਿਰ ਆਖੇਂਗੀ ਇਹ ਗਾਹਾਂ ਤੰਗ ਕਰਨਗੇ ਤੁਹਾਨੂੰ ਫਿਰ ਜਵਾਕ। ਤੈਨੂੰ ਮੈਂ ਤਾਂ ਕਹਿਣਾਗਾ ਜੇ ਤੂੰ ਇਹਨੂੰ ਮਾੜਾ ਜਿਹਾ ਪਿਆਰ ਨਾਲ ਸਮਝਾਏਂਗੀ ਸਮਝੂ, ਜੇ ਤੂੰ ਇਹਨੂੰ ਆਦੀ ਹੁੱਜਾਂ ਲਾਈ ਜਾਏਂਗੀ ਲਾਈ ਜਾਏਂਗੀ ਜਾਂ ਮੈਨੂੰ ਕਹੀ ਤਾਂ ਜਾਂਦੀ ਉਹ ਮੈਂ ਫਿਰ ਕਰਕੇ ਦਿਖਾਊ ਤੈਨੂੰ। ਤੈਨੂੰ ਮੈਂ ਤਾਂ ਸਮਝਾਉਣਾਗਾ।
ਬਾਪੂ ਫਿਰ ਇਹ ਸੁਧਰ ਜੂਗੇ ਜੇ ਮੈਂ ਪਿਆਰ ਨਾਲ ਰਹਿਣ ਲੱਗ ਗਈ?
ਤੇ ਸੁਧਰੂਗਾ ਹੀ ਹੋਰ, ਜਦੋਂ ਤੂੰ ਹੁਣ ਉਹੀ ਊਲ ਜਲੂਲ ਕਹੀ ਜਾਂਦੇ ਉਹਨੂੰ, ਤੂੰ ਐਂ ਕਰਦਾ ਤੂੰ ਐਂ ਕਰਦਾ, ਨਾਲੇ ਉਹਦੀ ਭਰਜਾਈ ਦਾ ਫੋਨ ਆਉਂਦਾ ਹੋਊਗਾ ਤੇ ਫਿਰ ਤੂੰ ਇਹ ਕਹਿਣੀ ਆ ਤੂੰ ਭਰਜਾਈ ਨਾਲ ਗੱਲ ਕਰਦਾ ਤੂੰ ਐਂ ਕਰਦਾ, ਹਰ ਇੱਕ ਬਾਰੇ ਬੰਦਾ ਨਹੀਂ ਗਲਤ ਹੁੰਦਾ।
ਬਾਪੂ ਫਿਰ ਚੱਲ ਠੀਕ ਆ, ਮੈਂ ਮੰਨਦੀ ਆ, ਤੇ ਫਿਰ ਇੱਥੇ ਜਿਹੜੇ ਖੂਹ ਪੱਟੇ ਨੇ ਉਹ ਮੈਂ ਕਿਵੇਂ ਭੁੱਲ ਜਾ?
ਫਿਰ ਤੂੰ ਉੱਥੇ ਲੈ ਜਾ, ਤਾਂ ਹੀ ਤੈਨੂੰ ਕਹਿਣਾ ਮੈਂ ਜੇ ਇੱਥੇ ਖੂਹ ਪੱਟੇ ਲੱਗਦੇ ਆ ਇੱਥੇ ਮੈਂ ਆਪ ਹੀ ਸਾਰੇ ਭਰ ਦੂੰਗਾ ਖੂਹ। ਜਦੋਂ ਮੈਂ ਇਕੱਲਾ ਹੋਇਆ ਨਾ ਇੱਥੇ ਕਿਸੇ ਨੂੰ ਨਹੀਂ ਆਉਣ ਦਿੰਦਾ ਘਰੇ।
ਚੱਲ ਬਾਪੂ ਮੇਰੇ ਤੇ ਤਾਂ ਟੈਨਸ਼ਨ ਪੈ ਗਈ, ਬੱਸ ਕਰ।
ਹੁਣ ਟੈਨਸ਼ਨ ਪੈ ਗਈ, ਜੇ ਕੋਈ ਸਮਝਾਉਂਦਾ ਤਾਂ ਹੁਣ ਤੇਰੇ ਟੈਨਸ਼ਨ ਪੈ ਜਾਂਦੀ ਹੈ।
ਮੰਮੀ ਨੂੰ ਫੋਨ ਲਾਉਂਦੀ ਹਾਂ, ਮੰਮੀ ਨਾਲ ਹੀ ਸਾਰੀ ਗੱਲ ਕਰਨੀ ਪੈਣੀ ਆ।
ਹੈਲੋ।
ਸਤਿ ਸ਼੍ਰੀ ਅਕਾਲ ਮੰਮੀ, ਕਿਵੇਂ ਹੋ? ਠੀਕ ਹੋ?
ਹਾਂ ਹਾਂ, ਠੀਕ ਠਾਕ ਹੋਇਆ, ਤੂੰ ਦੱਸ ਕਿਵੇਂ ਐ?
ਠੀਕ ਆ ਮੰਮੀ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਕੀ ਗੱਲ ਐ, ਢਿੱਲੀ ਜਿਹੀ ਬੋਲੀ ਜਾਨੀ ਐ?
ਬਸ ਮੰਮੀ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਹਾਂ ਹਾਂ, ਦੱਸ।
ਦੇਖੋ, ਜਿਹੜਾ ਕੁਝ ਪਹਿਲਾਂ ਹੋਣਾ ਸੀ ਮੰਮੀ ਹੋ ਗਿਆ ਹੈ ਨਾ। ਤੁਸੀਂ ਮੇਰੇ ਨਾਲ ਜੋ ਵੀ ਕੁਛ ਕੀਤਾ, ਤੁਸੀਂ ਮੈਨੂੰ ਪਹਿਲਾਂ ਕੁਛ ਨਹੀਂ ਦੱਸਿਆ ਵੀ ਤੁਸੀਂ ਇਹ ਪਲਾਨ ਕੀਤਾ ਸੀਗਾ।
ਹਾਂ,
ਪਰ ਹੁਣ ਮੈਂ ਐਂ ਚਾਹੁੰਦੀ ਹਾਂ, ਮੈਂ ਅਤੇ ਲਾਡੀ ਨੇ ਨਾ ਅਸੀਂ ਫੈਸਲਾ ਲਿਆ ਵੀ ਅਸੀਂ ਨਾ ਬੱਚਾ ਗੋਦ ਲਵਾਂਗੇ ਅਤੇ ਮੈਨੂੰ ਲੱਗਦਾ ਨਾ ਵੀ ਮੰਮੀ ਡੈਡੀ ਨੇ ਮੰਨਣਾ ਨਹੀਂ। ਅਤੇ ਹੁਣ ਮੈਂ ਐਂ ਕਹਿੰਦੀ ਸੀ ਵੀ ਉਹਨਾਂ ਨੂੰ ਤੁਸੀਂ ਆਪਣੇ ਤਰੀਕੇ ਨਾਲ ਮਨਾ ਲਿਓ।
ਕੋਈ ਗੱਲ ਨੀ ਪੁੱਤ, ਤੂੰ ਉਹਨਾਂ ਦੀ ਫਿਕਰ ਨਾ ਕਰ, ਉਹਨਾਂ ਨੂੰ ਤਾਂ ਮੈਂ ਆਪੇ ਮਨਾ ਲੂੰਗੀ। ਨਾਲੇ ਇਹ ਤਾਂ ਵਧੀਆ ਕਰਿਆ ਤੁਸੀਂ ਨੇ ਜਿਹੜਾ ਆਹ ਫੈਸਲਾ ਲੈ ਲਿਆ। ਹੁਣ ਜਿਹਦੇ ਕੋਲੇ ਨਹੀਂ ਵੀ ਜਵਾਕ ਹੁੰਦਾ, ਅਗਲਾ ਗੋਦ ਤਾਂ ਲੈ ਲੈਂਦਾ ਕਿਸੇ ਦਾ।
ਹਾਂਜੀ ਮੰਮੀ, ਉਹ ਗੱਲ ਤਾਂ ਹੈ।
ਹਾਂ ਹਾਂ ਹਾਂ, ਇਹ ਤਾਂ ਮੈਨੂੰ ਬਾਹਲੀ ਖੁਸ਼ੀ ਹੋਈ ਤੇਰੀ ਗੱਲ ਸੁਣ ਕੇ। ਬਾਕੀ ਤੂੰ ਇਹਨਾਂ ਦੀ ਫਿਕਰ ਨਾ ਕਰ, ਇਹਨਾਂ ਨੂੰ ਮੈਂ ਆਪੇ ਮਨਾ ਲੂੰਗੀ।
ਠੀਕ ਹੈ ਮੰਮੀ, ਬਸ ਮੈਂ ਤਾਂ ਤੁਹਾਨੂੰ ਇਹੀ ਕਹਿਣਾ ਸੀਗਾ ਵੀ ਤੁਸੀਂ ਆਪਦੇ ਤਰੀਕੇ ਨਾਲ ਆਪੇ ਮਨਾ ਲਿਓ ਇਹਨਾਂ ਨੂੰ।
ਹਾਂ ਪੁੱਤ, ਹਾਂ। ਹਾਂ ਹਾਂ, ਬਸ ਤੂੰ ਫਿਕਰ ਨਾ ਕਰ, ਜਦੋਂ ਮੈਂ ਤੈਨੂੰ ਕਹਿ ਤਾ ਵੀ ਮੈਂ ਆਪੇ ਮਨਾ ਲੂੰਗੀ।
ਠੀਕ ਹੈ ਮੰਮੀ।
ਹੁਣ ਤਾਂ ਘਰੇ ਠੀਕ ਹੋਣੀ ਸਾਰੇ?
ਹਾਂ ਮੰਮੀ, ਸਾਰੇ ਵਧੀਆ।
ਹਾਂ, ਚੱਲ ਕੋਈ ਨਾ ਪੁੱਤ, ਤੂੰ ਆਪਦਾ ਧਿਆਨ ਰੱਖ, ਬਾਕੀ ਫਿਰ ਮੈਂ ਦੇਖਦੀ ਆ, ਕਰਦੀ ਆ ਇਹਨਾਂ ਨਾਲ ਗੱਲ, ਚੰਗਾ?
ਠੀਕ ਹੈ ਮੰਮੀ।
ਠੀਕ ਆ ਪੁੱਤ, ਠੀਕ।
ਚਲੋ ਇਹ ਵੀ ਹੋ ਗਿਆ, ਹੁਣ ਮੰਮੀ ਆਪੇ ਗੱਲ ਕਰ ਲੈਣਗੇ। ਨਾਲੇ ਮੈਨੂੰ ਲੱਗਦਾ ਨਾ ਮੰਮੀ ਹੋਰਾਂ ਦੇ ਕਹਿਣ 'ਤੇ ਮੰਨ ਹੀ ਜਾਣਗੇ। ਫਿਰ ਤਾਂ ਸਾਰਾ ਕੁਛ ਠੀਕ ਹੋ ਜਾਣਾ, ਲਾਡੀ ਵੀ ਖੁਸ਼ ਰਹਿਣ ਲੱਗ ਜੂਗਾ। ਜਦੋਂ ਘਰੇ ਛੋਟਾ ਬੱਚਾ ਹੋਇਆ ਤਾਂ ਸਾਰੇ ਫਿਰ ਉਹਦੇ ਲਾਲਚ ਲੱਗ ਜਾਣਗੇ। ਫਿਰ ਤਾਂ ਕੋਈ ਕਿਸੇ ਨਾਲ ਗੁੱਸੇ ਨਹੀਂ ਹੋਊਗਾ, ਸਾਰੇ ਇੱਕ ਦੂਜੇ ਨਾਲ ਪਿਆਰ ਨਾਲ ਰਹਿਣਗੇ।
ਚਲ ਲਾਡੀ ਨੂੰ ਦੇਖ ਕੇ ਆਉਂਦੀ ਹਾਂ ਕਿੱਥੇ ਗਿਆ।
ਤੂੰ ਨਾ ਇੰਨਾ ਘਬਰਾਇਆ ਨਾ ਕਰ ਪੁੱਤ, ਜੇ ਗਲਤੀ ਕਰਦਾ ਤਾਂ ਕੋਈ ਨਹੀਂ, ਵਜ੍ਹਾ ਨਾਲ ਸਮਝਾਈਦਾ ਹੁੰਦਾ। ਜੇ ਇਹ ਰਸਤੇ ਤੋਂ ਭਟਕ ਗਿਆ ਤਾਂ ਤੂੰ ਹੀ ਇਹਨੂੰ ਲਾਈਨ ਤੇ ਲਿਆ ਸਕਦੀ ਐ।
ਨਾ ਮੈਂ ਲੈਣ ਤੇ ਕਿਵੇਂ ਲੈ ਕੇ ਆਵਾਂ? ਮੈਂ ਤਾਂ ਹੱਥਾਂ ਤੱਕ ਕੇ ਮੱਥਾ ਮਾਰਦੀ ਆ, ਨਾ ਭਾਈ ਵੀ ਇੱਧਰ ਨਾ ਜਾ, ਮੂਹਰੇ ਖੂਹ ਆ, ਇੱਧਰ ਨਾ ਜਾ, ਡਿੱਗੇਗਾ, ਮੂਹਰੇ ਖਾਤਾ ਗਾ। ਹੁਣ ਮੈਂ ਕੀ ਕਰਾਂ ਫਿਰ?
ਤੇਰੇ ਸਮਝਾਉਣ 'ਚ ਫਰਕ ਹੈ ਪੁੱਤ, ਜੇ ਇਹੀ ਗੱਲਾਂ ਤੂੰ ਪਿਆਰ ਨਾਲ ਸਮਝਾਵੇਂ ਤਾਂ ਉਹ ਸਮਝ ਜੇ। ਮੂਹਰੋਂ ਤੂੰ ਭੱਜ ਕੇ ਪਾ ਜਾਂਦੀ ਆ, ਉਧਰੋਂ ਉਹ ਚਾਰੇ ਚੱਕ ਕੇ ਪਾ ਜਾਂਦਾ, ਤਾਂ ਹੀ ਤਾਂ ਤੁਹਾਡੀ ਲੜਾਈ ਨਹੀਂ ਟਿਕਦੀ।
ਨਾ ਫਿਰ ਹੁਣ ਮੈਂ ਕਰਾਂ ਕੀ? ਮੇਰੀ ਗੱਲ ਸੁਣ, ਮੇਰੇ 'ਚ ਕਮੀ ਕੀ ਆ, ਮੈਨੂੰ ਇਹ ਦੱਸ ਦੇ।
ਤੇਰੇ 'ਚ ਕੋਈ ਕਮੀ ਨਹੀਂ। ਜੇ ਤੂੰ ਬਿਠਾ ਕੇ ਵਜ੍ਹਾ ਨਾਲ ਕਹਿ ਦੇ ਵੀ ਭਾਈ ਦੇਖ ਆਪਣੀ ਧੀ ਆਈਆਂ, ਗਾਹਾਂ ਜਾ ਕੇ ਇਹਨਾਂ ਦਾ ਵੀ ਔਖਾ, ਜੇ ਹੁਣ ਇਹੋ ਜਿਹੀਆਂ ਹਰਕਤਾਂ ਕਰੇਗਾ ਸਵੇਰ ਨੂੰ ਜਵਾਕਾਂ ਨੂੰ ਮਿਹਣੇ ਬਣ ਜਾਂਦੇ ਆ ਇਹਨਾਂ ਗੱਲਾਂ ਦੇ। ਵਜ੍ਹਾ ਨਾਲ ਅੰਦਰ ਵਾੜ ਕੇ ਸਮਝਾ ਕੇ ਤਾਂ ਦੇਖ ਲੈ ਇੱਕ ਵਾਰੀ, ਮੇਰੇ ਕਹੇ ਤੋਂ ਸਮਝ ਜੂਗਾ ਉਹ।
ਮੰਮੀ, ਮੈਂ ਮੰਨਦੀ ਆ ਗੱਲ, ਪਰ ਮੈਨੂੰ ਗੁੱਸਾ ਆ ਜਾਂਦਾ ਜਦੋਂ ਪਾਸੇ ਹੋ ਹੋ ਫੋਨ ਸੁਣਦਾ।
ਹਾਂ, ਇਹ ਤਾਂ ਤੁਹਾਡੀਆਂ ਹਰਕਤਾਂ ਭੈੜੀਆਂ ਨੇ ਕਿ ਗੁੱਸਾ ਆ ਜਾਂਦਾ ਆ, ਗੁੱਸਾ ਕਰਕੇ ਸਿੰਘ ਮਿੱਟੀ ਚੱਕੀ ਰੱਖ ਲਊ ਸਾਰਾ ਦਿਨ। ਆ ਜਿਹੜੇ ਤੂੰ ਕਹਿੰਦੀ ਆ ਨਾ ਵੀ ਜਾਂਦਾ ਬਾਹਰ ਅੰਦਰ, ਆਪੇ ਹਟ ਜੂਗਾ।
ਆਪ ਤਾਂ ਮੇਰਾ 100 ਵਾਰੀ ਫੋਨ ਚੈੱਕ ਕਰਦਾ ਗਾ ਕਿ ਤੇ ਆਪ ਫੋਨ ਜੇਬ ਚੋਂ ਵੀ ਨਹੀਂ ਕੱਢਦਾ, ਬਾਹਰ ਵਗ ਜਾਂਦਾ ਗਾ ਜਿਹਦੇ ਕਿਸੇ ਨਾਲ ਗੱਲ ਕਰਨੀ ਹੁੰਦੀ ਫੋਨ ਲੈ ਕੇ।
ਜਦੋਂ ਮੈਂ ਤੈਨੂੰ ਕਹੀ ਜਾਂਦੀ ਆ ਵੀ ਆਪੇ ਹਟ ਜੂਗਾ, ਜਦੋਂ ਤੂੰ ਉਹ ਚਾਰੇ ਚੱਕ ਕੇ ਪੈ ਜਾਂਦੀ ਆ, ਮੂਹਰੋਂ ਆਈ ਨੂੰ ਫੇਰ ਡਿੱਬ ਜਾਂਦਾ ਵੀ ਮੈਂ ਕੀ ਲੈਣਾ ਇਹ ਤੋਂ। ਵਜ੍ਹਾ ਨਾਲ ਬੰਦੇ ਨੂੰ ਟਿਕਾਈਦਾ ਹੁੰਦਾ ਘਰੇ।
ਹੁਣ ਮੇਰੀ ਗੱਲ ਸੁਣ ਲੈ, ਅਸੀਂ ਕੰਮ ਵਾਲੀ ਰੱਖੀ ਆ, ਤੂੰ ਇਹਦੇ ਕੰਨ ਖਿੱਚਦੀ, ਠੀਕ ਆ ਨਾ? ਮੈਂ ਤੂੰ ਇਹ ਤਾਂ ਤੂੰ ਮੰਨਦੀ ਆ, ਉਹਦੇ ਕਮਰੇ 'ਚ ਜਾ ਕੇ ਪਤਾ ਨੀ ਉਹਨੂੰ ਕੀ ਕਹਿੰਦਾ, ਮੂੰਹ ਅੱਡ ਗਿਆ ਜਦੋਂ ਉੱਤੇ ਵਗ।
ਤੇ ਤੂੰ ਕੰਮ ਵਾਲੀ ਹਟਾ ਦੇ, ਤੂੰ ਚਾਰ ਰੋਟੀਆਂ ਆਪ ਪਕਾ ਲਿਆ ਕਰ।
ਕੰਮ ਮੰਮੀ, ਤੈਨੂੰ ਪਤਾ ਤਾਂ ਹੈਗਾ ਵਾ, ਮੇਰੇ ਤੋਂ ਕੰਮ ਹੁੰਦਾ ਨਹੀਂ ਹੈਗਾ।
ਹਾਂ, ਫਿਰ ਗੱਲ ਤਾਂ ਉਹੀ ਹੈ, ਫਿਰ ਜੇ ਹੋਰ ਲਾਏਂਗੇ ਇਹਨੂੰ ਹਟਾ ਕੇ ਤਾਂ ਫਿਰ ਵੀ ਅਗਲੀ ਬੁੜੀ ਆਊ ਕੰਮ ਕਰਨ ਤੇਰਾ। ਇੱਕ ਜਣੇ ਨੂੰ ਸੁਧਰਨਾ ਪਊਗਾ ਪੁੱਤ, ਮੈਂ ਤਾਂ ਤੈਨੂੰ ਹੀ ਕਹਿਣੀ ਆ ਵੀ ਤੂੰ ਸੁਧਰ ਜਾ, ਆਪੇ ਤੇਰੇ ਮਗਰ ਇਹ ਸੁਧਰ ਜੂਗਾ।
ਫਿਰ ਹੁਣ ਮੈਂ ਕੀ ਕਰਾਂ?
ਤੂੰ ਕੀ ਕਰੇ, ਤੂੰ ਕੁਛ ਨਾ ਕਰ। ਇੱਕ ਤਾਂ ਤੂੰ ਆਪਦੀ ਜ਼ਬਾਨ ਵੱਸ 'ਚ ਰੱਖਿਆ ਕਰ। ਕਹਿੰਦੇ ਹੁੰਦੇ ਨਾ ਸਿਆਣੇ ਅਗੇ ਬੰਦਾ ਤਾਂ ਕਹੀ ਨਾ ਘਰ ਪੱਟ ਦੇ ਤਾਂ ਨਹੀਂ ਪੱਟਿਆ ਜਾਂਦਾ, ਬੁੜੀ ਜੇ ਲੱਗ ਜੇ ਸੂਈ ਨਾ ਪੱਟਣ ਤੇ ਤਾਂ ਵੀ ਘਰ ਪੱਟਿਆ ਜਾਂਦਾ ਹੁੰਦਾ। ਮੇਰੀ ਗੱਲ ਸੁਣ ਪੁੱਤ, ਘਰ ਨੂੰ ਬੰਨ ਕੇ ਰੱਖੀਦਾ ਹੁੰਦਾ। ਮੇਰੀ ਗੱਲ ਸੁਣ, ਗਰੀਬ ਤੇਰਾ ਪਿਓ ਆ, ਕਿਉਂ ਤੁਸੀਂ ਉਹਨੂੰ ਤਪਾਉਂਦੇ ਹੋ?
ਫਿਰ ਮੈਂ ਕਿਹੜਾ ਉਹਦਾ ਘਰ ਪੱਟਣ ਤੇ ਨਹੀਂ, ਮੈਂ ਤਾਂ ਪੱਟਣ ਤੋਂ ਬਚਾਉਣੀ ਆ ਮਾਂ।
ਬਸ ਫਿਰ ਕੋਈ ਤਰੀਕੇ ਨਾਲ ਕਰ ਗੱਲ ਤੂੰ। ਆਹ ਛੱਡ ਦੇ ਗੁੱਸਾ ਮਸਾਲਾ ਕਰਨ ਨੂੰ, ਬੋਲਣਾ ਇਹ ਬੰਦ ਕਰ ਦੇ। ਨਾਲੇ ਤਾਂ ਉਹ ਵਿਚਾਰਾ ਤੁਹਾਨੂੰ ਦੇਖ ਕੇ ਭੁੱਜਦਾ ਗਾ। ਕੀ ਤੁਹਾਡੀਆਂ ਰੋਟੀਆਂ ਦਾ ਰੇਜ ਹੈ, ਉਹ ਤਾਂ ਇੱਕ ਟਾਈਮ ਖਾਂਦਾ ਹੋਊ ਮੈਨੂੰ ਲੱਗਦਾ, ਜਿਹੜਾ ਤੁਹਾਡਾ ਕਰੇਜ਼ ਰਹਿੰਦਾ ਤੜਕੇ ਹੱਥ ਦਾ।
ਚੱਲ ਕੋਈ ਨਾ, ਚੁੱਪ ਰਹਿ ਕੇ ਦੇਖ ਲੈਨੀ ਆ, ਜੇ ਐ ਸੁਧਰ ਗਿਆ।
ਇੱਕ ਵਾਰ ਮੇਰੇ ਆਖੇ ਤੇ ਲਾ ਕੇ ਦੇਖ ਤੂੰ, ਤੈਨੂੰ ਆਪੇ ਪਤਾ ਲੱਗ ਜੂ ਵੀ ਟਿਕ ਗਿਆ ਸਾਡੇ ਘਰੇ ਕਲੇਸ਼ ਹੁਣ।
ਤੇ ਤੂੰ ਰਹਿ ਪਾ ਇੱਥੇ, ਤੇਰਾ ਸੁੱਖ ਹੋ ਜਾਊਗਾ ਮੈਨੂੰ।
ਚੱਲ ਕੋਈ ਨੀ, ਮੈਨੂੰ ਰੱਖੋਗੇ ਭਾਈ ਜਿੰਨਾ ਚਿਰ ਮੈਂ ਰਹਿ ਪੈਣੀ ਆ। ਹਾਂ,
ਹੋਰ ਹੁਣ ਉਹਨਾਂ ਦਾ ਤਾਂ ਤੂੰ ਬਥੇਰਾ ਟਾਈਮ ਕਰ ਲਿਆ, ਹੁਣ ਇੱਥੇ ਸਾਡਾ ਵੀ, ਸਾਡੇ ਕੋਲ ਵੀ ਰਹਿ ਲਾ।
ਮੈਂ ਤਾਂ ਤੈਨੂੰ ਉਹਦੀ ਕਿਹਾ ਸੀ ਭਾਈ ਜਿੰਨਾ ਚਿਰ ਤੇਰੇ ਪਿਓ ਦੀ ਪੁਰਾਣੀ ਤੁਰਦੀ ਆ ਤੂੰ ਜਾ ਨਾ ਲੈ ਕੇ ਉੱਥੇ ਸਮਾਨ ਆਉਂਦਾ। ਤੂੰ ਗੱਲ ਮੰਨੀ ਨੀ, ਸਮਾਂ ਉੱਥੇ ਰਹਿੰਦੇ ਮੇਰੀ ਨਿਗਾਹ 'ਚ, ਨਾਲੇ ਤੁਹਾਡੇ ਬਟਿੱਟ ਨਹੀਂ ਸੀ ਪੈਂਦੇ।
ਮੈਨੂੰ ਤਾਂ ਸਾਰੀਆਂ ਹੁਣ ਕਹਿ ਦਿੰਦੀਆਂ ਨੇਗੀਆਂ, ਲੈ ਤੇ ਸੱਸ ਨੀ ਤੇਰੇ ਕੋਲ ਆਉਂਦੀ ਹੈਗੀ ਗੀ, ਦੂਜਿਆਂ ਦਾ ਗੋਲਾ ਧੰਦਾ ਕਰੀ ਜਾਂਦੀ ਹੈ, ਕਿਉਂ ਤੂੰ ਕਿਹੜਾ ਨੂੰਹ ਨਹੀਂ ਹੈਗੀ? ਮੈਨੂੰ ਪਤਾ ਜਵਾਬ ਦੇਣੇ ਕਿੰਨੇ ਔਖੇ ਹੁੰਦੇ ਹੈਗੇ।
ਕਾਹਨੂੰ ਪੁੱਤ, ਇਹ ਤਾਂ ਉਂਗਲਾਂ ਲਾਉਣ ਵਾਲੇ ਲੋਕ ਹੁੰਦੇ ਆ। ਹੁਣ ਮੇਰਾ ਟਿਕਾਣਾ ਬਣਿਆ ਪਿਆ ਉੱਥੇ, ਹੁਣ ਮੈਂ ਇੱਥੇ ਬੈਠੀ ਚੰਗੀ ਨਹੀਂ ਲੱਗਦੀ ਕੁੜਮਾਂ ਦੇ ਪਿੰਡ। ਤੈਨੂੰ ਤਾਂ ਸਮਝਾਉਣੀ ਆ ਵੀ 4 ਦਿਨ ਮੇਰਾ ਮਿਲਣ ਗਿਲਣ ਤਾਂ ਬਣਿਆ, ਪਰ ਮੈਂ ਇੱਥੇ ਝੋਲਾ ਚੱਕ ਕੇ ਨਹੀਂ ਆ ਸਕਦੀ।
ਲੋਕਾਂ ਦਾ ਕੀ ਆ, ਮੈਂ ਵੀ ਤੇਰੀ ਨੂੰਹ ਆ, ਤੇਰਾ ਪੁੱਤ ਆ, ਤੂੰ ਕਿਹੜਾ ਬਗਾਨੇ ਘਰੇ ਆਉਣਾਗਾ।
ਤੂੰ ਨਿਆਣੀ ਆ ਪੁੱਤ, ਤੈਨੂੰ ਸਮਝ ਨਹੀਂ ਇਹਨਾਂ ਗੱਲਾਂ ਦੀ, ਠੀਕ ਹੈ ਨਾ? ਜਿੰਨਾ ਮੈਂ ਤੈਨੂੰ ਕਹਿਤਾ ਓਨਾ ਕਰਕੇ ਦੇਖ, ਤੈਨੂੰ ਆਪੇ ਫਰਕ ਲੱਗੂਗਾ ਵੀ ਹਾਂ ਭਾਈ ਇਹ ਸੰਭਲਦਾ ਜਾਂਦਾ ਹੈ, ਠੀਕ ਹੈ ਨਾ?
ਠੀਕ ਆ, ਹੁਣ ਫਿਰ ਮੈਂ ਐਂ ਕਰ ਲੈਂਦੀ
ਹਾਂ ਬਸ ਤੂੰ ਨਾ ਬੋਲ, ਨਾ ਤੇਰੇ ਪਿਓ ਨੂੰ ਵਿਚਾਰੇ ਨੂੰ ਕਰਤੂਤ ਕੱਢ ਕੇ ਤੁਸੀਂ ਦਿਖਾਓ, ਆਪਦਾ ਸੰਭਲ ਕੇ ਰਹੋ। ਅੱਜ ਜਵਾਕਾਂ ਮੂਹਰੇ ਬੋਲਦੇ ਹੋਵੋਗੇ, ਸਵੇਰ ਨੂੰ ਜਵਾਕਾਂ ਦੀ ਜੇਬ ਚੱਕ ਦਿਓਗੇ।
ਹਾਂ। ਸੱਚ ਲੈ, ਮੈਂ ਤਾਂ ਫੋਨ ਕਰਾਂ, ਉਹ ਛੱਡ ਜਾਣਗੇ ਜਵਾਕਾਂ ਨੂੰ।
ਹੋਰ ਕਰਦੇ ਫੋਨ, ਨਾਲੇ ਮੈਂ ਮਿਲ ਜੂਗੀ।
ਹਾਂ।
ਉਧਰ ਤਾਂ ਭੇਜੇ ਨੀ ਚੱਕ ਕੇ ਆਪਦੇ ਨਾਨਕੇ, ਉੱਥੇ ਗਾਹਾਂ ਭਰਜਾਈਆਂ ਨੱਕ ਬੁੱਲ ਕੱਢਦੀਆਂ ਹੋਣਗੀਆਂ, ਗਾਹਾਂ ਮਾਮੇ ਦੀਆਂ ਨੂੰਹਾਂ ਨੇ ਉਹ।
ਮੰਮੀ, ਆਹ ਕੰਮ ਜੇ ਨਾ ਬਾਅਦ ਚੋਂ ਕਰੀ, ਪਹਿਲਾਂ ਮੇਰੀ ਗੱਲ ਸੁਣ।
ਹਾਂ। ਹਾਂ, ਦੱਸ ਕੀ ਗੱਲ ਹੈ?
ਮੈਂ ਤੈਨੂੰ ਐਂ ਕਹਿੰਦੀ ਸੀ, ਤੂੰ ਨਾ ਮੈਨੂੰ ਉਦਣ ਵੀ ਗੱਲ ਦੱਸੀ ਜਾਂਦੀ ਸੀ ਹਨਾ, ਦੱਸਦੀ ਦੱਸਦੀ ਗੱਲ ਚੁੱਪ ਹੋ ਗਈ ਤੇ ਪੂਰੀ ਗੱਲ ਦੱਸੀ ਨਹੀਂ।
ਹੂੰ।
ਹੁਣ ਮੈਨੂੰ ਪੂਰੀ ਗੱਲ ਦੱਸ, ਮੇਰੇ ਡੈਡੀ ਕਿੱਥੇ ਐ, ਮੇਰੇ ਦਾਦਾ ਦਾਦੀ ਕਿੱਥੇ ਐ? ਉਦਣ ਆਪਾਂ ਨਾਨੀ ਕੇ ਘਰੇ ਵੀ ਗਏ ਸੀ, ਆਪਾਂ ਨਾਨੀ ਨੇ ਬੁਲਾਇਆ ਵੀ ਨਹੀਂ, ਕਾਹਤੋਂ ਘਰੋਂ ਕੱਢਤਾ ਆਪਾਂ ਨਾਨੀ ਨੇ?
ਕੋਈ ਨਾ, ਫੇਰ ਕਿਸੇ ਨੂੰ ਦੱਸੂਗੀ। ਚੱਲ ਮੈਨੂੰ ਕੰਮ ਕਰ ਲੈਣ ਦੇ ਜਾ ਕੇ।
ਲੈ ਐਵੇਂ ਕਿਵੇਂ ਕੰਮ ਕਰ ਲੈਂਦੇ, ਮੈਂ ਤਾਂ ਅੱਜ ਪੁੱਛ ਕੇ ਰਹੂੰਗੀ, ਰੋਜ਼ ਟਾਲਾ ਵੱਟਦਾ ਨਹੀਂ ਗੱਲ ਦਾ। ਉਰੇ ਫੜਾ ਝਾੜੂ ਜਾ।
ਮੇਰੀ ਗੱਲ ਸੁਣ ਲੈ, ਤੇਰੀ ਆਂਟੀ ਜੇ ਇੱਥੇ ਆ ਗਈ ਨਾ, ਆਪਾਂ ਨੂੰ ਲੜੂਗੀ, ਆਖੂਗੀ ਕੋਈ ਕੰਮ ਨਹੀਂ ਨਿਬੇੜਿਆ, ਗੱਲਾਂ ਹੀ ਕਰੀ ਜਾਂਦੀਆਂ ਮਾਵਾਂ ਧੀਆਂ। ਰਾਤ ਨੂੰ ਮੇਰੇ ਨਾਲ ਹੀ ਪੈਣੀ ਨਾ, ਕੋਈ ਗੱਲ ਨੀ, ਰਾਤ ਨੂੰ ਦੱਸ ਦੂੰਗੀ ਸਾਰੀ ਗੱਲ, ਕੋਈ ਨਾ।
ਨਹੀਂ ਮੰਮੀ, ਰਾਤ ਨੂੰ ਤਾਂ ਤੂੰ ਕਹਿੰਦੀ ਰਹਿੰਦੀ ਆਂ, ਸੌਂ ਜਾ ਸੌਂ ਜਾ, ਸਵੇਰੇ ਟਾਈਮ ਨਾਲ ਉੱਠਣਾ, ਕੰਮ ਕਾਰ ਸਾਰੇ ਪਏ ਰਹਿੰਦੇ, ਫਿਰ ਲੇਟ ਹੋ ਜਾਂਦੇ ਆਪਾਂ। ਮੈਂ ਤਾਂ ਅੱਜ ਗੱਲ ਪੁੱਛ ਕੇ ਹੀ ਰਹੂੰਗੀ। ਕੋਈ ਨਾ, ਤੂੰ ਕੰਮ ਕਰਨਾ ਕੰਮ ਕਰੀ ਚੱਲ, ਮੈਂ ਇੱਥੇ ਬਹਿ ਜਾਣੀ ਆ, ਨਾਲੇ ਮੈਨੂੰ ਗੱਲ ਦੱਸੀ ਜਾ।
ਧੁੱਪੇ ਇੱਥੇ ਗਰਮੀ 'ਚ ਕਾਹ ਤੋਂ ਬੈਠੀ ਆਂ? ਹੁਣ ਤਾਂ ਤੂੰ ਬਿਮਾਰ ਹੋ ਕੇ ਹਟੀ ਆਂ, ਤੂੰ ਰਹਿਣ ਦੇ। ਤਾਂ ਤੂੰ ਪੁੱਛ ਕੇ ਕਰਨਾ ਕੀ ਮੈਨੂੰ ਐ ਦੱਸ, ਜੇ ਪਤਾ ਲੱਗ ਵੀ ਗਿਆ ਤਾਂ ਕਰ ਕੀ ਲਏਂਗੀ?
ਚਾਹੇ ਕਰਨਾ ਮੈਂ ਕੁਛ ਨਹੀਂ, ਮੈਨੂੰ ਪਤਾ ਵੀ ਹੋਣਾ ਚਾਹੀਦਾ ਨਾ ਵੀ ਕੀ ਹੋਇਆ ਤੇਰੇ ਨਾਲ ਕੀ ਨਹੀਂ।
ਕੁਛ ਨਹੀਂ ਹੋਇਆ ਮੇਰੇ ਨਾਲ, ਤੈਨੂੰ ਪਤਾ ਵੀ ਤੇਰੇ ਡੈਡੀ ਹੈ ਨਹੀਂ, ਤੇਰੇ ਡੈਡੀ ਮੁੱਕ ਗਿਆ ਸੀਗਾ, ਫਿਰ ਮੁੜ ਕੇ ਆਪਣਾ ਕੌਣ ਸੀਗਾ? ਆਪਾਂ ਕੱਲੀਆਂ ਸੀ ਮਾਵਾਂ ਧੀਆਂ।
ਚੱਲ ਠੀਕ ਹੈ, ਆਪਾਂ ਕੱਲੀਆਂ ਸੀ, ਆਪਾਂ ਨਾਨੀ ਕੇ ਘਰੇ ਗਏ ਸੀ, ਨਾਨੀ ਐਂ ਕਾਹਤੋਂ ਕਹਿੰਦੀ ਸੀ ਤੂੰ ਮਰ ਗਈ ਮੇਰੇ ਲਈ? ਕਿੰਨੀਆਂ ਕਰਨਾ ਕੁਛ ਬੋਲੀ ਨਾਨੀ, ਤੂੰ ਫੇਰ ਵੀ ਮੇਰੀ ਗੱਲ ਨਹੀਂ ਸੁਣੀ, ਗੱਲ ਨੂੰ ਟਾਲਤਾ। ਤੇ ਨਾ ਡੈਡੀ ਕਿਵੇਂ ਮਰ ਗਏ, ਕੀ ਹੋ ਗਿਆ ਸੀ ਡੈਡੀ ਨੂੰ?
ਤੂੰ ਨਿਆਣੀ ਹੈ ਹਜੇ, ਤੈਨੂੰ ਕੁਛ ਨਹੀਂ ਪਤਾ, ਤੈਨੂੰ ਫੇਰ ਦੱਸੂਗੀ, ਕੋਈ ਨਾ।
ਮੰਮੀ ਫੇਰ ਨਹੀਂ, ਮੈਂ ਹੁਣੇ ਪੁੱਛਣੀ ਆ ਗੱਲ, ਮੈਨੂੰ ਦੱਸ।
ਦੱਸਾਂ ਕੀ, ਕੋਈ ਗੱਲ ਹੀ ਨਹੀਂ ਹੈਗੀ, ਕੋਈ ਗੱਲ ਹੋਊ ਤਾਂ ਦੱਸੂਗੀ। ਚੱਲ ਇੱਕ ਮਿੰਟ, ਮੈਂ ਤੈਨੂੰ ਦੱਸ ਵੀ ਦਿੰਨੀ ਆ ਸਾਰਾ ਕੁਝ ਕਰ, ਫਿਰ ਕੀ ਹੋ ਜਾਊਗਾ? ਦੱਸੇਂਗੇ, ਦੱਸ ਫਿਰ ਕੀ ਹੋ ਜਾਊਗਾ?
ਹੋਣਾ ਕੁਛ ਨਹੀਂ, ਬਸ ਮੈਨੂੰ ਐ ਹੋ ਜੂ ਵੀ ਮੈਨੂੰ ਵੀ ਪਤਾ ਗੱਲ ਦਾ। ਉਦੋਂ ਦੱਸਦੀ ਸੀ ਨਾ, ਤੂੰ ਆਪਦੇ ਮੂੰਹੋਂ ਹੀ ਕਿਹਾ ਮੈਂ ਤੈਨੂੰ ਸਾਰੀ ਗੱਲ ਦੱਸਦੀ ਆ, ਮੇਰੇ ਨਾਲ ਕੀ ਹੋਇਆ, ਕਿਉਂ ਨਹੀਂ ਬੁਲਾਇਆ ਤੇਰੀ ਨਾਨੀ ਨੇ। ਉਹ ਫਿਰ ਉਹ ਤੋਂ ਬਾਅਦ ਤੂੰ ਚੁੱਪ ਹੋ ਗਈ।
ਚੱਲ ਕੋਈ ਨਾ, ਮੇਰੀ ਗੱਲ ਸੁਣ ਹੈ, ਸਿਆਣੀ ਧੀ, ਜਿੱਦ ਨਾ ਕਰ ਹੈ। ਜਦੋਂ ਮੈਂ ਵਿਹਲੀ ਹੋਈ ਨਾ ਇੱਧਰ ਕੰਮ ਤੋਂ, ਉਹ ਤੈਨੂੰ ਮੈਂ ਦੱਸੂਗੀ ਪੱਕਾ, ਤੂੰ ਜਾ ਹੁਣ।
ਮੰਮੀ ਹੁਣ ਨਹੀਂ ਮੈਂ ਤੇਰੀਆਂ ਗੱਲਾਂ 'ਚ ਆਉਂਦੀ, ਮੈਂ ਤਾਂ ਗੱਲ ਪੁੱਛ ਕੇ ਹੀ ਰਹੂੰਗੀ, ਨਹੀਂ ਮੈਂ ਤਾਂ ਇੱਥੇ ਹੀ ਖੜੀ ਆ।
ਪਰ ਇਹ ਜਿੱਦ ਕਿਉਂ ਕਰਦੀ ਹੁੰਦੀ ਆ? ਮੈਂ ਥੱਪੜ ਮਾਰੂੰਗਾ ਤੇਰੇ।
ਮੈਂ ਗੱਲ ਹੀ ਪੁੱਛੀ ਹੈ, ਮੈਨੂੰ ਗੱਲ ਕਿਉਂ ਨਹੀਂ ਦੱਸਦੀ ਮੰਮੀ ਤੂੰ? ਗੱਲ ਗੱਲ ਤੇ ਕਹਿ ਨਹੀਂ ਆ, ਕੋਈ ਗੱਲ ਨਹੀਂ ਹੋਈ, ਕੋਈ ਗੱਲ ਨਹੀਂ ਹੋਈ। ਗੱਲ ਹੋਈ ਹੈ ਤੇਰੇ ਨਾਲ, ਕੀ ਹੋਇਆ ਮੈਨੂੰ ਪਤਾ ਹੋਣਾ ਚਾਹੀਦਾ, ਮੈਨੂੰ ਤਾਂ ਦੱਸ। ਪਤਾ ਮੇਰੇ ਸਹੇਲੀ ਉਹਦੀ ਪੁੱਛਣ ਲੱਗ ਜਾਂਦੀ ਜਦੋਂ ਮੈਂ ਖੇਡਣ ਜਾਂਦੀ ਹਾਂ, ਤੇਰਾ ਪਿਓ ਕਿੱਥੇ ਆ, ਤੇਰੇ ਨਾਨਕੇ ਕਿੱਥੇ ਆ, ਤੇਰੇ ਦਾਦਾ ਦਾਦੀ ਕਿੱਥੇ ਆ, ਤੁਸੀਂ ਮਾਵਾਂ ਧੀਆਂ ਇਕੱਲੀਆਂ ਹੋ, ਆਈ ਫਿਰਦੇ ਰਹਿੰਦੇ, ਨਾ ਤੁਹਾਡਾ ਕੋਈ ਘਰ ਬਾਰ, ਕਿੰਨਾ ਕੁਝ ਬੋਲਦੇ ਜਵਾਕ। ਪਤਾ ਜਦੋਂ ਜਵਾਕਾਂ ਵਾਸਤੇ ਉਹਨਾਂ ਦਾ ਪਿਓ ਚੀਜ਼ ਲੈ ਕੇ ਆਉਂਦਾ ਨਾ, ਮੈਨੂੰ ਵੀ ਫੀਲ ਹੁੰਦਾ ਵੀ ਮੇਰਾ ਪਿਓ ਕਿੱਥੇ, ਮੇਰੇ ਵਾਸਤੇ ਕਿਉਂ ਨਹੀਂ ਚੀਜ਼ਾਂ ਆਉਂਦੀਆਂ, ਮੇਰੇ ਨਾਨਕੇ ਕਿਉਂ ਨਹੀਂ ਆਉਂਦੇ।
ਚੁੱਪ ਕਰ ਪੁੱਤ। ਕੋਈ ਨਾ, ਤੇ ਮੈਨੂੰ ਐਂ ਦੱਸ, ਤੈਨੂੰ ਕਦੇ ਕਿਸੇ ਚੀਜ਼ ਦੀ ਕਮੀ ਆਉਣ ਦਿੱਤੀ? ਦੱਸ ਤੈਨੂੰ ਕਦੇ ਕੀ ਕੀ ਨਹੀਂ ਦਵਾਇਆ ਦੱਸ ਤੈਨੂੰ ਮੈਂ, ਹੈ ਕੀ ਨਹੀਂ ਦਵਾਇਆ ਦੱਸ ਤੈਨੂੰ ਮੈਂ?
ਮੈਨੂੰ ਸਾਰਾ ਕੁਝ ਮਿਲਦਾ ਮੰਮੀ, ਬਸ ਇੱਕ ਪਿਓ ਦਾ ਪਿਆਰ ਨਹੀਂ ਮਿਲਦਾ।
ਪੁੱਤ ਮੇਰੀ ਗੱਲ ਸੁਣ, ਹੈ ਤੇਰੀ ਮਾਂ ਨੂੰ ਕੰਮ ਕਰ ਲੈਣ ਦੇ, ਤੂੰ ਰੋ ਨਾ ਪੁੱਤ ਬਣ ਕੇ, ਹੈ ਕੋਈ ਗੱਲ ਨਹੀਂ, ਤੈਨੂੰ ਮੈਂ ਦੱਸੂਗੀ ਸਾਰਾ ਕੁਝ ਦੱਸੂਗੀ, ਹੈ ਤੂੰ ਇੱਕ ਵਾਰੀ ਜਾ ਕਮਰੇ 'ਚ ਵਗ ਜਾ, ਮੈਨੂੰ ਕੰਮ ਕਰ ਲੈਣ ਦੇ।
ਕਦੋਂ ਦੱਸੇਂਗੀ ਮੰਮੀ? ਪੱਕਾ ਦੱਸੇਂਗੀ ਨਾ?
ਹਾਂ ਦੱਸੂਗੀ, ਤੂੰ ਰੋ ਨਾ, ਹੈ ਨਾ ਪੁੱਤ ਮੇਰਾ ਚਿੱਤ ਕਿਉਂ ਖਰਾਬ ਕਰਦੀ ਐ ਤੂੰ ਰੋ ਕੇ, ਹੈ ਤੂੰ ਜਮਾ ਨਾ ਰੋ, ਤੂੰ ਜਾ, ਤੂੰ ਹਵਾ 'ਚ ਬੈਠ, ਮੈਂ ਆਉਣੀ ਚੰਗਾ ਤੇਰੇ ਕੋਲ, ਚੱਲ ਜਾ। ਕੀ ਦੱਸਾਂ ਜਵਾਕੜੀ ਨੂੰ ਵੀ ਤੇਰੇ ਪਿਓ ਨੇ ਤਾਂ ਤੇਰਾ ਕਦੇ ਮੂੰਹ ਵੀ ਨਹੀਂ ਦੇਖਿਆ, ਉਹਨੂੰ ਤਾਂ ਐ ਵੀ ਨਹੀਂ ਪਤਾ ਵੀ ਉਹਦੇ ਇੱਕ ਧੀ ਆ। ਤੇਰੇ ਪਿਓ ਨੇ ਤਾਂ ਤੇਰਾ ਕਦੇ ਮੂੰਹ ਵੀ ਨਹੀਂ ਦੇਖਿਆ, ਉਹ ਤਾਂ ਆਪਾਂ ਨੂੰ ਪਸੰਦ ਹੀ ਨਹੀਂ ਕਰਦਾ। ਪੁੱਤ ਤੈਨੂੰ ਕੀ ਦੱਸਾਂ, ਆਪਣਾ ਕੋਈ ਵੀ ਨਹੀਂ ਹੈਗਾ, ਨਾ ਕੋਈ ਤੇਰਾ ਦਾਦਾ, ਨਾ ਦਾਦੀ, ਨਾ ਪਿਓ। ਤੈਨੂੰ ਤਾਂ ਮੈਂ ਹੀ ਠੋਕਰਾਂ ਖਾ ਖਾ ਕੇ ਪਾਲਿਆ, ਹੁਣ ਤੈਨੂੰ ਕੀ ਦੱਸਾਂ। ਇਹ ਜਵਾਕੜੀ ਦਾ ਵੀ ਮਨ ਖਰਾਬ ਹੁੰਦਾ, ਰੋਂਦੀ ਆਪਦੇ ਪਿਓ ਲਈ, ਪਰ ਇਹਦੇ ਪਿਓ ਨੂੰ ਤਾਂ ਭੋਰਾ ਤਰਸ ਨਹੀਂ ਆਇਆ ਸੀ ਤੇ ਇਹ ਕਿਉਂ ਰੋਂਦੀ ਆ ਉਹਦੇ ਲਈ? ਮੈਨੂੰ ਤਾਂ ਇਹਨਾਂ ਗੱਲਾਂ ਤੇ ਗੁੱਸਾ ਆਉਂਦਾ, ਪਰ ਜਵਾਕੜੀ ਦਾ ਨਹੀਂ ਕਸੂਰ ਨਾ ਇਹਦੇ 'ਚ। ਉਹ ਤਾਂ ਜਦ ਜਵਾਕਾਂ ਨੂੰ ਦੇਖਦੀ ਆ, ਉਹਨਾਂ ਦੇ ਨਾਲ ਪਿਓ ਨੂੰ ਦੇਖਦੀ ਆ, ਮੈਨੂੰ ਤਾਂ ਐ ਸੀ ਵੀ ਮੇਰਾ ਵੀ ਪਿਓ ਹੁੰਦਾ, ਮੈਨੂੰ ਵੀ ਪੜ੍ਹਨ ਲਿਖਾਉਂਦਾ, ਕਿਤੇ ਲੈ ਕੇ ਜਾਂਦਾ, ਹਰ ਇੱਕ ਚੀਜ਼ ਲਿਆ ਕੇ ਦਿੰਦਾ। ਪਰ ਨਹੀਂ ਪੁੱਤ, ਤੇਰੇ ਇਹ ਸੁਪਨੇ ਕਦੇ ਵੀ ਨਹੀਂ ਪੂਰੇ ਹੋ ਸਕਦੇ। ਸਾਰੀ ਜ਼ਿੰਦਗੀ ਆਪਣੀ ਮਾਵਾਂ ਧੀਆਂ ਨੂੰ ਕੱਟਣੀ ਪਊਗੀ। ਨਾਲੇ ਮੈਨੂੰ ਤਾਂ ਡਰ ਆ ਵੀ ਜੇ ਤੈਨੂੰ ਮੈਂ ਕੁਛ ਦੱਸਿਆ ਤੂੰ ਕੀ ਸੋਚੇਂਗੀ ਮੇਰੇ ਬਾਰੇ। ਨਹੀਂ, ਮੈਂ ਇਹਨੂੰ ਕੁਛ ਵੀ ਨਹੀਂ ਦੱਸਦੀ, ਮੈਂ ਨਹੀਂ ਚਾਹੁੰਦੀ ਵੀ ਇਹਨੂੰ ਕੁਛ ਪਤਾ ਲੱਗੇ।
ਪ੍ਰੀਤ, ਕੀ ਹੋ ਗਿਆ? ਰੋਈ ਕਾਹਤੋਂ ਜਾਨੀ ਆ? ਕੀ ਹੋ ਗਿਆ? ਮੰਮੀ ਨੇ ਮਾਰਿਆ ਤੇਰੀ ਨੇ?
ਮੰਮੀ ਤਾਂ ਰੋਜ਼ ਹੀ ਮਾਰਦੀ ਹੈ, ਨਾਲ ਲੜਦੀ ਰਹਿੰਦੀ ਹੈ ਬਿਨਾਂ ਗੱਲੋਂ ਮੇਰੇ ਨਾਲ। ਮੈਂ ਕੁਝ ਵੀ ਪੁੱਛਦੀ ਆ ਨਾ, ਦੱਸਦੀ ਨਹੀਂ।
ਕਿਉਂ? ਲੈ, ਕੀ ਪੁੱਛਦੀ ਆ ਤੂੰ ਤੇਰੀ ਮਾਂ ਤੋਂ? ਮੈਂ ਇੱਥੋਂ ਪੁੱਛ, ਮੈਂ ਦੱਸ ਦਿੰਨੀ ਹੈਗੀ।
ਆਂਟੀ ਤੁਹਾਨੂੰ ਪਤਾ ਹੀ ਨਹੀਂ ਜਿਹੜਾ ਕੁਝ ਮੈਂ ਮੇਰੀ ਮਾਂ ਤੋਂ ਪੁੱਛਦੀ ਆ, ਤੁਸੀਂ ਮੈਨੂੰ ਕਿਵੇਂ ਦੱਸ ਦੋਗੇ?
ਲੈ, ਮੈਂ ਦੱਸ ਦੂੰਗੀ, ਕੋਈ ਚੀਜ਼ ਲੈਣੀ ਆ, ਕੋਈ ਕੁਛ ਦੇਖਿਆ ਹੋਊਗਾ ਤੂੰ, ਮੈਂ ਤੈਨੂੰ ਦੱਸ ਦੂੰਗੀ।
ਚੀਜ਼ ਮੈਨੂੰ ਕੁਝ ਨਹੀਂ ਚਾਹੀਦੀ ਆਂਟੀ। ਉਦਣ ਅਸੀਂ ਮੇਰੇ ਨਾਨਕੇ ਨਹੀਂ ਗਏ ਸੀ?
ਹਾਂ।
ਹਨਾ, ਮੇਰੀ ਨਾਨੀ ਨੇ ਨਾ ਸਾਨੂੰ ਬੁਲਾਇਆ ਹੀ ਨਹੀਂ। ਨਾਨੀ ਤਾਂ ਬਾਹਰੋਂ ਹੀ ਕਹਿੰਦੀ ਮੇਰੇ ਘਰੋਂ ਨਿਕਲ ਜਾਓ। ਮੰਮੀ ਨੂੰ ਕਹਿੰਦੀ ਤੂੰ ਤਾਂ ਮੇਰੇ ਲਈ ਮਰ ਗਈ, ਤੂੰ ਤੇਰੇ ਪਿਓ ਨੂੰ ਖਾ ਗਈ।
ਤੇਰੀ ਨਾਨੀ ਕਹਿੰਦੀ?
ਹਾਂ, ਤੇ ਜੇ ਮੈਂ ਮੇਰੇ ਡੈਡੀ ਦਾ ਪੁੱਛਦੀ ਆ ਵੀ ਮੇਰੇ ਡੈਡੀ ਕਿੱਥੇ ਆ।
ਤੇਰਾ ਡੈਡੀ ਤਾਂ ਮਰ ਗਿਆ, ਦੱਸਿਆ ਤਾਂ ਹੈਗਾਗਾ। ਤੇਰਾ ਡੈਡੀ ਛੋਟੀ ਸੀ ਤੂੰ ਜਦੋਂ ਮਰ ਗਿਆ ਸੀ।
ਆਂਟੀ, ਕਿਵੇਂ ਮਰ ਗਿਆ? ਮੈਨੂੰ ਵੀ ਪਤਾ ਹੋਣਾ ਚਾਹੀਦਾ, ਮੇਰਾ ਪਿਓ ਆ, ਵੀ ਕੀ ਹੋ ਗਿਆ ਸੀ ਮੇਰੇ ਪਿਓ ਨੂੰ, ਬਿਮਾਰ ਸੀ ਜਾਂ ਕੀ ਸੀ, ਕਿਵੇਂ ਸੀ? ਕੁਛ ਨਹੀਂ ਤਾਂ
ਹਾਂ, ਇਹ ਤਾਂ ਗੱਲ ਹੈਗੀ ਆ। ਚੱਲ ਕੋਈ ਨਾ, ਤੂੰ ਰੋ ਨਾ, ਤੈਨੂੰ ਮੈਂ ਦੱਸੂੰਗੀ ਤੇਰੇ ਪਿਓ ਨੂੰ ਕੀ ਹੋ ਗਿਆ ਸੀ, ਠੀਕ ਹੈ ਨਾ? ਤੇਰੀ ਮਾਂ ਨੂੰ ਮੈਂ ਪੁੱਛੂੰਗੀ।
ਤੁਹਾਨੂੰ ਪਤਾ, ਅੱਛਾ, ਮੰਮੀ ਦੱਸਦੀ ਨਹੀਂ। ਮੰਮੀ ਤਾਂ ਜਦੋਂ ਮੈਨੂੰ ਨਹੀਂ ਦੱਸਦੀ, ਤੁਹਾਨੂੰ ਕਿਵੇਂ ਦੱਸ ਦੂਗੀ?
ਚੱਲ ਰੋਂਦੇ ਨਹੀਂ ਹੁੰਦੇ ਫਿਰ। ਹੁਣ ਤੂੰ, ਤੇਰੀ ਮੰਮੀ ਨੇ ਤੇਰੇ ਮਾਰਿਆ?
ਨਹੀਂ, ਝਿੜਕਿਆ ਮੈਨੂੰ।
ਚੱਲ ਕੋਈ ਨਾ, ਫਿਰ ਮਾਂ ਝਿੜਕਦੀ ਹੁੰਦੀ ਹੈ ਕਿ ਤੇਰੀ ਮਾਂ ਗਈ ਉਹ। ਕੋਈ ਨਾ, ਤੂੰ ਰੋ ਨਾ, ਜਾ ਪੈ ਜਾ ਅੰਦਰ ਜਾ ਕੇ।
ਆਂਟੀ, ਤੁਸੀਂ ਆਪ ਹੀ ਸੋਚੋ, ਜੇ ਕੋਈ ਗੱਲ ਹੈਗੀ ਆ ਤਾਂ ਹੀ ਨਾਨੀ ਨੇ ਸਾਨੂੰ ਬੁਲਾਇਆ ਨਹੀਂਗਾ। ਪਤਾ ਮੈਂ ਤਾਂ ਇੰਨੇ ਚਾਅ ਨਾਲ ਗਈ ਸੀ ਵੀ ਮੇਰੀ ਨਾਨੀ ਮੈਨੂੰ ਬੁਲਾਊਗੀ, ਮੈਨੂੰ ਗਲ ਨਾਲ ਲਾਊਗੀ। ਉਹਨੇ ਮੈਨੂੰ ਤਾਂ ਕੀ, ਆਪਦੀ ਧੀ ਨੂੰ ਵੀ ਨਹੀਂ ਗਲ ਨਾਲ ਲਾਇਆ।
ਮੇਰੀ ਗੱਲ ਸੁਣ, ਮੈਨੂੰ ਐਂ ਦੱਸ, ਪਹਿਲਾਂ ਤੂੰ ਕਦੇ ਵੀ ਨਹੀਂ ਨਾਨੀ ਕੋਲ ਗਈ?
ਨਹੀਂ, ਕਦੇ ਨਹੀਂ ਗਈ। ਮੈਂ ਤਾਂ ਪਹਿਲੀ ਵਾਰ ਦੇਖੀ ਸੀ ਮੇਰੀ ਨਾਨੀ।
ਅੱਛਾ, ਤੇਰੇ ਨਾਨਕੇ ਹੈ ਕਿੱਥੇ ਹੈਗੇ?
ਪਤਾ ਨਹੀਂ ਕਿਹੜਾ ਪਿੰਡ ਸੀਗਾ, ਮੇਰੇ ਨਹੀਂ ਪਤਾ।
ਅੱਛਾ, ਤੇਰੀ ਨਾਨੀ ਨੇ ਘਰੋਂ ਕੱਢਤਾ, ਕਹਿੰਦੀ ਤੂੰ ਤੇਰੇ ਪਿਓ ਨੂੰ ਖਾ ਗਈ ਹੈ?
ਹਾਂ, ਕਹਿੰਦੀ ਤੇਰੇ ਕਰਕੇ ਮਰ ਗਿਆ ਤੇਰਾ ਪਿਓ, ਇਹ ਗੱਲ ਕਹੀ।
ਤੇਰੀ ਮੰਮੀ ਫਿਰ ਕੀ ਕਹਿੰਦੀ?
ਮੰਮੀ ਤਾਂ ਕੁਛ ਨਹੀਂ ਬੋਲੀ, ਮੰਮੀ ਤਾਂ ਰੋਈ ਗਈ। ਮੰਮੀ ਕਹੀ ਗਈ ਵੀ ਮੈਨੂੰ ਮਾਫ ਕਰ ਦੇ, ਮੇਰੇ ਤੋਂ ਗਲਤੀ ਹੋ ਗਈ।
ਅੱਛਾ, ਚੱਲ ਕੋਈ ਨਾ, ਰੋਂਦੇ ਨਹੀਂ ਹੁੰਦੇਗੇ, ਰੋ ਨਾ ਤੂੰ, ਜਾ ਤੂੰ ਅੰਦਰ ਵਗ ਜਾ।
ਹਾਂ। ਆਂਟੀ, ਤੁਸੀਂ ਪੁੱਛਿਓ ਮੇਰੀ ਮੰਮੀ ਨੂੰ, ਚੰਗਾ?
ਮੈਂ ਪੱਕਾ ਪੁੱਛੂੰਗੀ, ਫਿਰ ਤੈਨੂੰ ਦੱਸੂੰਗੀ, ਕੋਈ ਨਾ।
ਠੀਕ ਹੈ।
ਹੈਂ, ਇਹ ਕਿਹੜਾ ਨਵਾਂ ਸੱਪ ਨਿਕਲ ਆਇਆ? ਇਹ ਤਾਂ ਕਹਿੰਦੀ ਸੀ ਮੈਂ ਪੇਕੇ ਗਈ ਆਂਗੀ, ਮੇਰੇ ਪੇਕੇ ਸਾਰਾ ਕੁਝ ਠੀਕ ਸੀ। ਮੈਨੂੰ ਲੱਗਦਾ ਨਾ ਇਹ ਕੁੜੀ ਦੇ ਸਵਾਲਾਂ ਦਾ ਜਵਾਬ ਵੀ ਨਹੀਂ ਦਿੰਦੀ ਹੈਗੀ, ਕੋਈ ਨਾ ਕੋਈ ਗੜਬੜ ਤਾਂ ਜ਼ਰੂਰ ਹੈਗੀ। ਨਾਲੇ ਇਹਦੀ ਮਾਂ ਨੇ ਇਹਨੂੰ ਇਹ ਕਿਹਾ ਵੀ ਤੂੰ ਆਪਦੇ ਪਿਓ ਨੂੰ ਖਾ ਗਈ, ਮੇਰੀ ਕੁਛ ਨਹੀਂ ਲੱਗਦੀ, ਘਰੋਂ ਨਿਕਲ ਜਾ। ਕੁੜੀ ਤਾਂ ਨਹੀਂ ਝੂਠ ਬੋਲਦੀ, ਇਹਦੀਆਂ ਗੱਲਾਂ 'ਚ ਹੀ ਕੋਈ ਝੋਲ ਹੈਗਾ ਜਿਹੜੇ ਓਹਲੇ ਰੱਖਦੀ ਆ, ਤਾਂਹੀਓ ਇਹ ਬੁਝੀ ਬੁਝੀ ਜਿਹੀ ਰਹਿੰਦੀ ਆ। ਪੁੱਛਣਾ ਤਾਂ ਮੈਨੂੰ ਪਊਗਾ। ਸਹੀ ਗੱਲ ਆ, ਧੀ ਦਰ ਦਰ ਫਿਰਦੀ ਹੋਵੇ, ਪੇਕੇ ਕੋਲੇ ਨਾ ਆਉਣ? ਮਾਂ ਬਾਪ ਤਾਂ 100 ਵਾਰੀ ਸਾਰ ਲੈਂਦਾ ਗਾ, ਮਾਵਾਂ ਤਾਂ ਮਰ ਮਰ ਜਾਂਦੀਆਂ ਆਪਦੇ ਧੀ ਪੁੱਤ ਤੇ। ਇਹ ਕੀ ਗੱਲ ਆ? ਪੁੱਛੂੰਗੀ ਕੋਈ ਨਾ। ਜਮੇ ਹੀ ਹੱਦ ਹੋ ਗਈ, ਬੋੜਾ ਹੀ ਪਟ ਗਿਆ ਲੈ।
ਕੀ ਗੱਲ ਹੋ ਗਈ ਧੀਏ?
ਲੋਕਾਂ ਹੋਣਾ ਕੀ ਆ, ਕੰਮ ਵਾਲੀ ਕੁੜੀ ਰੋਈ ਜਾਂਦੀ ਸੀ ਉੱਚੀ ਉੱਚੀ।
ਕਿਹਨੇ ਕੀ ਕਹਿਤਾ ਉਹਨੂੰ?
ਉਹ ਕਿਹਾ ਤਾਂ ਕੁਛ ਨਹੀਂ, ਉਹਦੀ ਮਾਂ ਨੇ ਝੜਕ ਝੁੜਕਤਾ।
ਤੇ ਮਾਂ ਨੇ ਝਿੜਕਤਾ, ਮਾਂ ਤਾਂ ਝਿੜਕਦੀ ਹੁੰਦੀ ਐ।
ਝੜਕਦੀ ਤਾਂ ਹੁੰਦੀ ਆ, ਜਦੋਂ ਜਵਾਕ ਸਵਾਲ ਜਵਾਬ ਕਰਨਗੇ ਫਿਰ ਉਹਨਾਂ ਦਾ ਜਵਾਬ ਦੇਣਾ ਵੀ ਜ਼ਰੂਰੀ ਹੁੰਦਾ। ਹੁਣ ਆਪਣੇ ਸਰਗੁਣ ਵਰਗੇ ਆ, ਆਪਾਂ ਨੂੰ ਪੁੱਛਦੇ ਆ ਵੀ ਫਲਾਨਾ ਮੇਰਾ ਕੀ ਲੱਗਦਾ, ਢਮਕਾ ਕੀ ਲੱਗਦਾ, ਆਪਾਂ 10 ਵਾਰੀ ਦੱਸਦੇ ਹੈਗੇ ਉਹਨਾਂ ਨੂੰ।
ਤੂੰ ਤਾਂ ਦੱਸਣਾ ਹੀ ਹੁੰਦਾ ਫਿਰ ਜਵਾਕਾਂ ਨੂੰ।
ਫਿਰ ਇਹ ਨਹੀਂ ਨਾ ਦੱਸਦੀ ਕੀ।
ਕੋਈ ਗੱਲ ਕੀ ਹੈ ਵਿੱਚੋਂ ਕੋਈ?
ਗੱਲ ਕੀ ਆ, ਉਹ ਆਪਦੇ ਪਿਓ ਬਾਰੇ ਪੁੱਛਦੀ ਆ ਕੁੜੀ।
ਠੀਕ ਹੈ।
ਇਹ ਤਾਂ ਕਹਿੰਦੀ ਮਰ ਗਿਆ, ਤੇ ਜੇ ਮਰ ਗਿਆ ਤੇ ਆਪਦੇ ਪਿਓ ਬਾਰੇ ਦੱਸੇ।
ਤੇ ਦੱਸਦੀ ਹੈ ਨਹੀਂ ਕੁਛ ਹੈਂ?
ਵੀ ਮਰ ਗਿਆ, ਕਿਵੇਂ ਮਰ ਗਿਆ ਭਾਈ, ਕੀ ਗੱਲ ਹੋਈ ਆ, ਉਹਦੇ ਦਾਦਕੀ ਲੈ ਕੇ ਜਾਵੇ।
ਠੀਕ ਹੈ।
ਤੇ ਉਹਦੇ ਬਾਰੇ ਨੀ ਦੱਸਦੀ ਗੀ। ਮੈਨੂੰ ਤਾਂ ਹੁਣ ਪਤਾ ਲੱਗਿਆ। ਆਪਾਂ ਨੂੰ ਕਹਿੰਦੀ ਸੀਗੀ ਨਾ ਮੈਂ ਉਹਦੇ ਪੇਕੀ ਜਾ ਕੇ ਆਈ ਹੈਗੀ।
ਹਾਂ, ਪਿੱਛੇ ਜਾ ਕੇ ਆਈਏ।
ਹਾਂ, ਤੇ ਪੇਕੇ ਗਈ, ਮਾਂ ਨੇ ਘਰੇ ਨਹੀਂ ਵੜਨ ਦਿੱਤੀ ਗੀ। ਕਹਿੰਦੀ ਤੂੰ ਤਾਂ ਉਹਦੇ ਪਿਓ ਨੂੰ ਖਾ ਗਈ, ਸਾਡੇ ਵੱਲੋਂ ਤਾਂ ਕਹਿੰਦੀ ਤੂੰ ਮਰ ਗਈ, ਕਹਿੰਦੀ ਇੱਥੇ ਪੈਰ ਨਾ ਪਾਈ ਕਲੈਣਗੇ। ਕੁੜੀ ਕਹਿੰਦੀ ਬਾਪੂ ਗੱਲ ਤਾਂ ਸੁਣ ਲੈ ਪੂਰੀ ਤੂੰ, ਹੁਣ ਮੈਨੂੰ ਪਤਾ ਹੀ ਨਹੀਂ ਹੈਗਾ।
ਗੱਲ ਵੀ ਕੋਈ ਹੋਈ ਕੋਈ?
ਕੁੜੀ ਕਹਿੰਦੀ ਮੈਂ ਤਾਂ ਕਹਿੰਦੀ ਪਹਿਲੀ ਵਾਰ ਨਾਨਕੀ ਗਈ ਸੀ, ਅੱਜ ਤੱਕ ਕਹਿੰਦੀ ਨਾਨਕੀ ਨਹੀਂ ਗਈ ਕਦੇ।
ਠੀਕ ਹੈ।
ਦੇਖ ਕੁੜੀ ਕਿੱਡੀ ਹੋ ਗਈ, 14-15 ਸਾਲ ਦੀ ਆ ਹੁਣ।
ਹਾਂ।
ਨਾਨਕੀ ਗਈ ਨਹੀਂ ਅੱਜ ਤੱਕ। ਸੋਚਣ ਵਾਲੀ ਗੱਲ ਆ ਬਾਪੂ।
ਤੇ ਗੱਲ ਤਾਂ ਸੋਚਣ ਵਾਲੀ ਹੈ।
ਵੀ ਮਾਂ ਉਹ ਕਹਿੰਦੀ ਮੇਰੀ ਨਾਨੀ ਨੇ ਤਾਂ ਇੰਨੀ ਬੇਇੱਜ਼ਤੀ ਕੀਤੀ, ਕਹਿੰਦੀ ਵੀ ਅੱਜ ਤੋਂ ਬਾਅਦ ਆਈ ਨਾ, ਕਹਿੰਦੀ ਤੇਰਾ ਪਿਓ ਤੇਰੇ ਪੈਰੋਂ ਮਰਿਆਗਾ। ਮੈਂ
ਤਾਂ ਹੀ ਉਹਦੇ ਮੈਂ ਜਦੋਂ ਬੱਲੀਆਂ ਨਹੀਂ ਆਪਣੇ ਖੇਤ ਚੁੱਕੀ ਜਾਂਦੇ ਸੀ, ਉਹਦੇ ਮੈਂ ਤਾਂ ਹੀ ਝਟਕੇ ਕੱਢੀਆਂ ਸੀਗੀਆਂ। ਉਹਦੇ ਤੇ ਪਹਿਲੇ ਦਿਨ ਕੰਮ ਤੇ ਗਿਆ, ਉਹਦੇ ਵੀ ਉਹ ਕਰਿਆ ਸੀ। ਤੂੰ ਕਹਿੰਦੀ ਬਾਪੂ ਤੂੰ ਹੀ ਪੈ ਜਾਣਾ ਮਗਰ। ਮੈਂ ਪਿੰਡ ਚੋਂ ਮਾੜੀ ਮਾੜੀ ਉੜਦੀ ਉੜਦੀ ਗੱਲ ਸੁਣੀ ਸੀ, ਕਹਿੰਦੇ ਸਹੀ ਨਹੀਂ ਇਹ ਕੁੜੀਆਂ।
ਓਹੋ ਬਾਪੂ, ਸਹੀ ਬਾਪੂ ਮੈਨੂੰ ਆਏ ਨਹੀਂ ਪਤਾ ਲੱਗਦਾ, ਜੇ ਗਲਤ ਹੋਵੇ ਤਾਂ ਬੰਦੇ ਖਵੱਦੇ ਵੀ ਇੱਥੇ ਗੇੜੇ ਮਾਰਨ ਇਹਦੇ ਪਿੱਛੇ ਆਉਣ, ਨਾ ਇਹਦੇ ਕੋਲ ਕੋਈ ਫੋਨ ਆ। ਗਲਤ ਤਾਂ ਨਹੀਂ ਮੈਂ ਕਹਿ ਸਕਦੀ, ਪਰ ਗੱਲ ਦੇ ਵਿੱਚ ਕੋਈ ਰਾਜ ਜ਼ਰੂਰ ਆ।
ਇੱਥੇ ਗਲਤ ਨਹੀਂ। ਤਾਂ ਹੀ ਤੈਨੂੰ ਕਹਿੰਦਾ ਮੈਂ, ਤੂੰ ਸਨੀ ਨਾਲ ਲੜਦੀ ਰਹਿੰਦੀ ਐ, ਇਹਦੀ ਗੌਰ ਕਰ ਤੂੰ।
ਇਹਦੀ ਗੌਰ ਕੀ ਕਰਾਂ ਬਾਪੂ ਮੈਂ?
ਕਿਤੇ ਪਿੱਛੇ ਕੋਈ ਵੱਡਾ ਕੁਛ ਕਾਂਡ ਕਰਕੇ ਆਈ ਹੋਵੇ, ਇੱਥੇ ਬੰਨੀ ਦੇ ਮਰ ਜਾਓਗੇ ਫਿਰ ਤੁਸੀਂ। ਮੈਂ ਤੁਹਾਨੂੰ ਤੇ ਕਮਰਾ ਦੇਣ ਵੇਲੇ ਵੀ ਆਖਿਆ ਸੀਗਾ, ਤੁਸੀਂ ਮਰਜ਼ੀ ਨਾਲ ਦਿੱਤਾਗਾ।
ਉਹ ਤਾਂ ਗੱਲ ਹੈਗੀ ਆ। ਇਹ ਤਾਂ ਗੱਲ ਸਹੀ ਗੱਲ ਆ ਹਨਾ। ਨਹੀਂ ਤਾਂ ਜਵਾਨ ਕੁੜੀ ਨੂੰ ਲੈ ਕੇ ਆਏ ਅਗਲਾ ਪਿੰਡ ਪਿੰਡ ਫਿਰ ਤਾਂ ਚੰਗਾ ਲੱਗਦਾ ਗਾ। ਇਹ ਤਾਂ ਲੈ ਅੱਜ ਜੁੱਲੀ ਬਿਸਤਰਾ ਆਪਦਾ ਗੋਲ ਕਰੀ ਜਾਂਦੀ ਸੀ, ਅਸੀਂ ਅੱਗੇ ਹੋਰ ਪਿੰਡ ਚੱਲੇ ਆਂਗੇ।
ਤੇ ਬਸ ਐਂ ਗਾਹਾਂ ਗਾਹਾਂ ਹੀ ਤੁਰੀ ਜਾਂਦੇ, ਜਿੱਥੇ ਕੋਈ ਐਂ ਲੱਗਦਾ ਵੀ ਇੱਥੇ ਕੋਈ ਪਤਾ ਨਾ ਲੱਗ ਗਿਆ, ਉਹਦੇ ਮਨ ਦਾ ਡਰ ਹੋ, ਕੋਈ ਗੱਲ ਕੋਈ ਨਹੀਂ ਹੋਈ ਹੋਣੀ।
ਬਾਪੂ ਮਨ ਦਾ ਡਰ ਹੋਵੇ ਬੰਦਾ ਕਿਸੇ ਨੂੰ ਤਾਂ ਦੱਸਦਾ ਹੀ ਆ। ਇਹ ਤਾਂ ਚੁੱਪ ਗੜੁੱਪ ਆ ਗਈ, ਜਮਾ ਹੀ ਨਹੀਂ ਕੋਈ ਆਪਦੇ ਦਿਲ ਦੀ ਗੱਲ ਕਿਸੇ ਨਾਲ ਕਰਦੀ ਹੈਗੀ ਗੀ। ਕੋਈ ਨਾ
ਉਹ ਤਾਂ ਹੀ ਤਾਂ ਤੂੰ ਜਿੰਨੇ ਪੈਸੇ ਆਖਿਆ ਉਹਨੇ ਤੇ ਰਹਿ ਪਈ ਨਾ, ਕੋਈ ਕਿੰਤੂ ਪਰੰਤੂ ਨਹੀਂ ਕਰਿਆ। ਜਿਵੇਂ ਤੂੰ ਕਹੇ ਨਾ ਉਵੇਂ ਮੰਨ ਲੈਂਦੀ ਹੈ ਬਸ।
ਕੋਈ ਤਾਂ ਗੱਲ ਹੋਊਗੀ, ਜਾਂ ਕੋਈ ਇਹ ਚ ਕਾਣ ਮੀਣ ਹੋਣੀ ਆ, ਜਾਂ ਭਾਈ ਸਹੁਰਿਆਂ ਨੇ ਕੁੱਟ-ਕੁੱਟ ਕੇ ਕੱਢਤੀ ਹੋਣੀ ਆ, ਡਰਦੀ ਨਹੀਂ ਜਾਂਦੀ।
ਚੱਲ ਤੂੰ ਪੁੱਛ ਪੜਤਾਲ ਕਰ ਲੈ, ਕਿਤੇ ਉਹ ਨਾ ਹੋਵੇ ਕੱਲ ਨੂੰ ਆਪਾਂ ਹੋ ਜਾਈਏ ਬੰਨੀ ਦੇ ਮਰ ਜਾਈਏ।
ਹੁਣ ਤਾਂ ਕੇਰਾ ਪਈ ਸੀਗੀ, ਕਹਿੰਦੀ ਦੀਦੀ ਮੇਰਾ ਸਿਰ ਦੁਖੀ ਜਾਂਦਾ ਗਾ, ਜਦੋਂ ਇੱਧਰ ਆਈ ਮੈਂ ਉਦੋਂ ਗੱਲ ਕਰੂੰਗੀ। ਕਹਿੰਦੀ ਕੀ ਹੈਗੀ, ਪੁੱਛ ਕੇ ਦੇਖਦੀ ਆ।
ਚੱਲ ਕੋਈ ਨਹੀਂ, ਕਰਨੀ ਗੱਲ ਕਰੀ ਪਿਆਰ ਨਾਲ ਹੈ।
ਪਿਆਰ ਨਹੀਂ ਕਰੂੰ ਹੁਣ ਕੀ ਉਹਨੂੰ ਮੈਂ, ਮੇਰੇ ਤਾਂ ਹੋਸ਼ ਉਡਾ ਤੇ ਕੁੜੀ ਨੇ। ਕੁੜੀ ਕਹਿੰਦੀ ਮੇਰੀ ਮੰਮੀ ਮੈਨੂੰ ਕੁਛ ਨਹੀਂ ਦੱਸਦੀ ਹੈਗੀ ਕਿ ਰੋਈ ਜਾਂਦੀ ਇੰਨਾ ਇੰਨਾ।
ਕੁੜੀ ਕੁੜੀ ਨੇ ਕਹਿਣਾ ਹੀ ਆ, ਹੁਣ 10 12 ਸਾਲ ਹੋ ਗਏ, ਹਾਂ ਦੱਸਦੀ ਨੀ ਹੋਣੀ, ਰੋਜ਼ ਲਾਰੇ ਲਾਈ ਜਾਂਦੀ ਹੋਣੀ।
ਹਾਂ ਬਾਪੂ ਨੇਰੀ ਚੜੇ, ਮੈਂ ਕਰ ਲਾਂ ਕੰਮ, ਸਮਾਨ ਸਮੂਨ ਸਾਂਭ ਲਾਂ, ਨਹੀਂ ਸਾਰਾ ਮਿੱਟੀ ਨਾਲ ਭਰ ਜੂਗਾ।
ਚੱਲ ਤੂੰ ਹਾਂ ਕੰਮ ਕਾਰ ਨਿਬੇੜ ਲੈ।
ਉਹਦੇ ਨਾਲ ਤਾਂ ਮੈਂ ਗੱਲ ਕਰਕੇ ਰਹੂੰਗੀ।
ਗੱਲ ਤਾਂ ਕਰੀ ਫਿਰ, ਗੱਲ ਕਰੇ ਬਿਨਾਂ ਕੀ ਹੋਵਾ ਹੈ। ਕੀ ਪਤਾ ਕੀ ਪਿੱਛੇ ਉਹ ਕਰਕੇ ਹੀ ਇਹ, ਪਤਾ ਨਹੀਂ ਲੱਗਦਾ। ਲੈ ਇਹਨੇ ਭੱਜ ਕੇ ਰੱਖ ਲਈ ਬਿਨਾਂ ਪੁੱਛ ਪੜਤਾਲ ਤੋਂ।